ਮੇਰੀ ਨੇੜੇ ਹੋ ਕੇ ਸੁਣ ਲੈ ਤੂੰ ਗੱਲ ਵੇ, ਰੋਂਦੀ ਸਹੁਰਿਆਂ ਤੋਂ ਆਈ ਆਂ ਮੈਂ ਕੱਲ ਵੇ। ਮੇਰੀ ਨੇੜੇ ਹੋ ਕੇ ਸੁਣ ਲੈ ਤੂੰ ਗੱਲ ਵੇ, ਰੋਂਦੀ ਸਹੁਰਿਆਂ ਤੋਂ ਆਈ ਆਂ ਮੈਂ ਕੱਲ ਵੇ। ਹਾਲ ਦਿਲ ਦਾ ਸੁਣਾਉਣਾ ਸਾਰਾ ਖੋਲ ਕੇ ਵੇ, ਮੈਂ ਤਾਂ ਮੇਰੇ ਚਿੱਤ ਚੋਰ ਨੂੰ। ਜੇ ਮੈਂ ਤੈਨੂੰ ਵੇ ਮੈਂ ਚਾਹੁੰਦੀ ਡੁੱਬ ਜਾਣਿਆ, ਵੇ ਮਾਹੀ ਚਾਹੁੰਦਾ ਕਿਸੇ ਹੋਰ ਨੂੰ। ਜੀ ਮੈਂ ਤੈਨੂੰ ਵੇ ਮੈਂ ਚਾਹੁੰਦੀ ਡੁੱਬ ਜਾਣਿਆ, ਵੇ ਮਾਹੀ ਚਾਹੁੰਦਾ ਕਿਸੇ ਹੋਰ ਨੂੰ। ਇੱਥੇ ਤੈਨੂੰ ਮੈਂ ਰੋਂਦੇ ਨੂੰ ਗਈ ਛੱਡ ਕੇ ਵੇ, ਅੱਗੇ ਪੱਲੇ ਰੋਣਾ ਪੈ ਗਿਆ। ਮੈਨੂੰ ਪੇਕੇ ਅਤੇ ਸਹੁਰੇ ਦੋਵਾਂ ਥਾਵਾਂ ਤੇ ਵੇ ਸਭ ਕੁਝ ਖੋਣਾ ਪੈ ਗਿਆ। ਮੈਨੂੰ ਪੇਕੇ ਅਤੇ ਸਹੁਰੇ ਦੋਵਾਂ ਥਾਵਾਂ ਤੇ ਵੇ ਸਭ ਕੁਝ ਖੋਣਾ ਪੈ ਗਿਆ। ਤੇਰੇ ਬਿਨਾਂ ਵੇ ਦਿਲਾਸੇ ਕੌਣ ਦੇਵੇ ਵੇ ਮੇਰੇ ਦਿਲ ਕਮਜ਼ੋਰ ਨੂੰ। ਜਿਵੇਂ ਤੈਨੂੰ ਵੇ ਮੈਂ ਚਾਹੁੰਦੀ ਡੁੱਬ ਜਾਣਿਆ, ਵੇ ਮਾਹੀ ਚਾਹੁੰਦਾ ਕਿਸੇ ਹੋਰ ਨੂੰ। ਜਿਵੇਂ ਤੈਨੂੰ ਵੇ ਮੈਂ ਚਾਹੁੰਦੀ ਡੁੱਬ ਜਾਣਿਆ, ਵੇ ਮਾਹੀ ਚਾਹੁੰਦਾ ਕਿਸੇ ਹੋਰ ਨੂੰ। ਕੱਢ ਖੱਤਾਂ ਦੀ ਪਟਾਰੀ ਅੱਗੇ ਬਹਿ ਗਿਆ ਵੇ, ਨਾਲੇ ਤਸਵੀਰਾਂ ਸਾਰੀਆਂ। ਮੈਂ ਤਾਂ ਲੁੱਟਿਆ ਗਿਆ ਨੀ ਇਹ ਆਖੇ ਸੀ ਚੰਦਰੇ ਨੇ ਧਾਹਾਂ ਮਾਰੀਆਂ। ਮੈਂ ਤਾਂ ਲੁੱਟਿਆ ਗਿਆ ਨੀ ਇਹ ਆਖੇ ਸੀ ਚੰਦਰੇ ਨੇ ਧਾਹਾਂ ਮਾਰੀਆਂ। ਮੈਂ ਵੀ ਖੜ ਗਈ ਮਿੱਟੀ ਦਾ ਬੁੱਤ ਬਣ ਕੇ ਵੇ ਤੱਕ ਇਸ਼ਕੇ ਦੇ ਲੋਰ ਨੂੰ। ਜਿਵੇਂ ਤੈਨੂੰ ਵੇ ਮੈਂ ਚਾਹੁੰਦੀ ਡੁੱਬ ਜਾਣਿਆ, ਵੇ ਮਾਹੀ ਚਾਹੁੰਦਾ ਕਿਸੇ ਹੋਰ ਨੂੰ। ਜਿਵੇਂ ਤੈਨੂੰ ਵੇ ਮੈਂ ਚਾਹੁੰਦੀ ਡੁੱਬ ਜਾਣਿਆ, ਵੇ ਮਾਹੀ ਚਾਹੁੰਦਾ ਕਿਸੇ ਹੋਰ ਨੂੰ। ਉਹਦੇ ਸਮਝੋ ਝੋਲੀ ਚ ਰੋਣਾ ਪੈ ਗਿਆ ਵੇ ਜਿਸ ਨੇ ਪਿਆਰ ਕਰਿਆ। ਜਿਵੇਂ ਬੱਕਰਾ ਕਸਾਈ ਕੋਲ ਹਾਣੀਆਂ ਵੇ ਅੱਜ ਨਹੀਂ ਤਾਂ ਕੱਲ ਮਰਿਆ। ਜਿਵੇਂ ਬੱਕਰਾ ਕਸਾਈ ਕੋਲ ਹਾਣੀਆਂ ਵੇ ਅੱਜ ਨਹੀਂ ਤੇ ਕੱਲ ਮਰਿਆ। ਵੇਲ ਫੁੱਲਾਂ ਦੀ ਹਰੇਕ ਘਰੇ ਲਾਉਂਦਾ ਵੇ, ਲਾਵੇ ਨਾ ਕੋਈ ਕਦੇ ਥੋਰ ਨੂੰ। ਜਿਵੇਂ ਤੈਨੂੰ ਵੇ ਮੈਂ ਚਾਹੁੰਦੀ ਡੁੱਬ ਜਾਣਿਆ, ਵੇ ਮਾਹੀ ਚਾਹੁੰਦਾ ਕਿਸੇ ਹੋਰ ਨੂੰ।
ਜਿਵੇਂ ਤੈਨੂੰ ਵੇ ਮੈਂ ਚਾਹੁੰਦੀ ਡੁੱਬ ਜਾਣਿਆ, ਵੇ ਮਾਹੀ ਚਾਹੁੰਦਾ ਕਿਸੇ ਹੋਰ ਨੂੰ। ਮੈਂ ਤਾਂ ਰੋ ਕੇ ਕੱਢੀ ਸਾਰੀ ਰਾਤ ਸੋਹਣਿਆ, ਤੇ ਮਾਹੀ ਮੇਰਾ ਗਿਆ ਰੋਈ ਵੇ। ਲਿਖੀ ਲੇਖ ਦੀ ਨੂੰ ਡੱਬ ਡਾਲੀ ਵਾਲਿਆ, ਸਕਦਾ ਨਾ ਮੇਟ ਕੋਈ ਵੇ। ਲਿਖੀ ਲੇਖ ਦੀ ਨੂੰ ਡੱਬ ਵਾਲੀ ਵਾਲਿਆ, ਸਕਦਾ ਨਾ ਮੇਟ ਕੋਈ ਵੇ। ਕਦੇ ਮੇਰੇ ਨਾਲ ਨੀ ਚੰਨ ਮੈਨੂੰ ਪਿੰਦਰਾ, ਜਿਵੇਂ ਮਿਲੇ ਨਾ ਚਕੋਰ ਨੂੰ। ਜਿਵੇਂ ਤੈਨੂੰ ਵੇ ਮੈਂ ਚਾਹੁੰਦੀ ਡੁੱਬ ਜਾਣਿਆ, ਵੇ ਮਾਹੀ ਚਾਹੁੰਦਾ ਕਿਸੇ ਹੋਰ ਨੂੰ। ਜਿਵੇਂ ਤੈਨੂੰ ਵੇ ਮੈਂ ਚਾਹੁੰਦੀ ਡੁੱਬ ਜਾਣਿਆ, ਵੇ ਮਾਹੀ ਚਾਹੁੰਦਾ ਕਿਸੇ ਹੋਰ ਨੂੰ। ਵੇ ਮਾਹੀ ਚਾਹੁੰਦਾ ਕਿਸੇ ਹੋਰ ਨੂੰ।